ਆਹੀ ਕੰਮ ਔਖਾ ਹੈ ਜਿਹੜਾ ਹੌਲੀ ਹੌਲੀ ਕਰਨਾ ਪੈਂਦਾ।
ਹੂੰ।
ਬਾਊ ਤੇ ਬਾਅਦ ਤਾਂ ਫਿਰ ਤਾਂ ਟਾਈਮ ਨਹੀਂ।
ਖਾਣੀ ਉਹ ਸੌਖੀ ਆ ਬਸ ਕਹਿ ਹੈਂ।
ਹਾਂ, ਖਾਣੇ ਨੂੰ ਤਾਂ ਮਿੰਟਾਂ 'ਚ ਕਹਿਣਾ ਚਮਚਾ ਇੱਕ ਹੋਰ ਪਾਈ।
ਲਓ ਜੀ, ਚਟਣੀ ਦੱਸੋ ਕਿਵੇਂ ਬਣੀ ਆ ਫਿਰ ਰੰਗ ਰੂਪ ਵੱਲੋਂ ਹੈ। ਤੇ ਹੁਣ ਥੋੜ੍ਹਾ ਜਿਹਾ ਖਾ ਕੇ ਵੀ ਚੈੱਕ ਕਰ ਲਈਏ ਕਿਵੇਂ ਦੀ ਬਣੀ ਆ, ਤਾਂ ਹੀ ਪਤਾ ਚੱਲੂਗਾ। ਆਹ ਦੇਖੋ ਜੀ, ਗਿਰ ਗਈ ਥੱਲੇ, ਕੋਈ ਨਹੀਂ, ਗਿਰ ਜਾਂਦੀ ਹੈ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਜੀ ਕਿ ਤੁਸੀਂ ਸਾਰੇ ਜਣੇ ਆਪੋ ਆਪਣੇ ਘਰਾਂ ਦੇ ਵਿੱਚ ਸੇਫ ਹੋਵੋਗੇ, ਤੰਦਰੁਸਤ ਹੋਵੋਗੇ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਹੋਵੋਗੇ। ਤੇ ਕਰਦੇ ਹਾਂ ਜੀ ਬਲੌਗ ਦੀ ਸ਼ੁਰੂਆਤ। ਸ਼ਾਮ ਦਾ ਟਾਈਮ ਹੋ ਗਿਆ ਤੇ ਮੀਂਹ ਪੈ ਰਿਹਾ, ਮੱਛਰ ਮੀਂਹ, ਉਹ ਤੁਹਾਨੂੰ ਦਿਖਾਉਂਦਾ ਇੱਕ ਵਾਰੀ ਝਲਕ ਉਹਦੀ, ਦੇਖੋ ਜਰਾ। ਆਹ ਦੇਖੋ ਜੀ, ਇੱਧਰ ਮੱਛਰ ਮੀਂਹ ਪੈ ਰਿਹਾ ਹੈ ਤੇ ਮੌਸਮ ਵੀ ਥੋੜ੍ਹਾ ਜਿਹਾ ਘੁਲਿਆ ਹੋਇਆ ਐਨ ਚੰਗੀ ਤਰ੍ਹਾਂ, ਤੇ ਮੀਂਹ ਪੈ ਰਿਹਾ, ਮੱਛਰ ਮੀਂਹ, ਰਿਸਮਾ ਰਿਸਮਾ ਮੀਂਹ ਹੈ ਨਾ। ਤੇ ਆਹ ਮਿਲੋ ਜੀ ਇੱਧਰ ਸਾਡੇ ਮੈਡਮ ਜੀ ਨੂੰ ਸਭ ਤੋਂ ਪਹਿਲਾਂ ਤਾਂ। ਤੇ ਇੱਧਰ ਆ ਦੇਖੋ ਜੀ, ਡਾਕਟਰ ਘੁਲਾਟੀ ਕੋਈ ਨਾ ਕੋਈ ਪੰਗਾ ਪਾ ਕੇ ਹੀ ਰੱਖਦਾ,
ਸਤਿ ਸ੍ਰੀ ਅਕਾਲ ਜੀ ਮੇਰੇ ਕੰਨੀ ਤੇ ਸਾਰਿਆਂ ਨੂੰ। ਮੇਰਾ ਨਾਮ ਹੈ ਜੀ ਡਾਕਟਰ ਘੁਲਾਟੀ, ਮੈਂ ਆ ਆਲ ਇੰਡੀਆ, ਜੋ ਕੋਈ ਨਾ ਕੋਈ ਨਵਾਂ ਕੰਮ ਇਹਨਾਂ ਨੂੰ ਛੇੜ ਕੇ ਰੱਖਣਾ ਜੀ। ਆ ਦੇਖੋ ਆਪਾਂ ਨੇ ਆਹ ਲਓ ਜੀ, ਹੁਣ ਆਪਾਂ ਨੇ ਇਹਨੂੰ ਅੰਬੀਆਂ ਕੱਦੂਕਸ ਕਰਕੇ ਦੇਣੀਆਂ, ਬਣਾਉਂਗੇ ਕਿਆ ਕਹਿੰਦੇ ਹੁੰਦੇ, ਖੱਟੀ ਮਿੱਠੀ ਚਟਣੀ ਬਣਾ ਕੇ ਖਿਲਾਉਂਗੇ।
ਯਾਨੀ ਕਿ ਟਿਕਣ ਨਹੀਂ ਦੇਣਾ ਸਾਨੂੰ। ਚਟਣੀ ਸਾਨੂੰ ਕਿੱਥੇ ਆਉਂਦੀ ਬਣਾਉਣੀ, ਤੁਹਾਨੂੰ ਇਹ ਆਉਂਦੀ ਆ।
ਉਹ ਬਣਾ ਕੇ ਦਿਖਾਊਂ ਤੁਹਾਨੂੰ।
ਅੱਛਾ,
ਹਾਂ, ਪਹਿਲਾਂ ਐਂ ਕਰਨਾ ਇਹ, ਇਹਨਾਂ ਉੱਪਰ ਤੇ ਸਾਰਾ ਛਿਲਕਾ ਲਾਉਣਾ, ਆਹਾ ਆ ਘਰੇੜ ਕੇ ਵਿੱਚ ਦੇ ਜਿਹੜਾ ਨਿਕਲਣਾ ਦਾਣਾ ਜਿਹਾ, ਇਹਨੂੰ ਪਾਸੇ ਕਰਨਾ।
ਹਾਂ ਜੀ, ਅੱਛਾ। ਗੁਠਲੀ ਹੁੰਦੀ ਆ ਉਹ ਦਾਣਾ ਜਿਹਾ।
ਗੁਠਲੀ ਉਹਦੀ ਕੋਈ ਵੀ ਚੀਜ਼ ਯਾਰ ਆ, ਇੰਨਾ ਕੁ ਮੋਟਾ ਰੱਖਣਾ ਇਹ, ਇੱਕ ਬਹੁਤਾ ਬਰੀਕ ਨਹੀਂ ਰੱਖਣਾ।
ਹੂੰ। ਅੱਛਾ ਅੱਛਾ, ਠੀਕ ਆ,
ਇਹ ਬਹੁਤਾ ਬਰੀਕ ਨਾ ਉਹ ਨਹੀਂ ਹੁੰਦਾ ਹੈ। ਆ ਬਸ ਆ ਨਿਕਲਿਆ ਹੀ, ਇਹ ਆ ਦੂਈ ਚੱਕ ਲਾ।
ਠੀਕ ਆ ਜੀ। ਚਲੋ ਚੱਕ ਦੋ ਫੱਟੇ ਫਿਰ।
ਐਦਾਂ ਕਰਨਾ ਇਹ, ਉਹ ਸਿੱਖ ਲੋ ਚੰਗਾ, ਸਿਆਣੇ ਬੰਦਿਆਂ ਤੇ, ਸਿਆਣੇ ਬੰਦਿਆਂ ਤੇ ਸਿੱਖ ਲਓ, ਫਿਰ ਬਾਅਦ ਚ ਕਹੂੰਗੇ ਆਈ ਗੁਆਂਢਣੀਏ ਸਾਡੀ ਚਟਣੀ ਪਾ ਜਾ, ਫਿਰ ਗੁਆਂਢੀਆਂ ਦੇ ਮਿੰਨਤਾਂ ਕਰੂੰਗੇ।
ਯਾਰ ਸਾਨੂੰ ਕਿਆ ਲੋੜ ਆ ਤੁਹਾਡੇ ਹੁੰਦੇ ਹੋਏ ਸਿੱਖਣ ਦੀ। ਹਾਂ, ਇਹ ਤਾਂ ਹੈ, ਇਹ ਤਾਂ ਹੈ, ਇਹ ਤਾਂ ਮੰਨਣੇ ਵਾਲੀ ਗੱਲ ਆ।
ਆਪਣਾ ਆਪ ਸਿੱਖ ਲਈਦਾ ਕੰਮ ਕੋਈ। ਅੱਛਾ, ਸਿਆਣੇ ਕੋਲ ਤੇ ਫਿਰ ਊਂ ਇੱਕ ਦੂਏ ਕੰਨੀ ਨੂੰ ਦੇਖੀ ਜਾਓਗੇ, ਇਹ ਭੈਣੇ ਆ ਜੀ ਮੇਰੀ ਚਟਣੀ ਬਣਾ ਜੀ, ਤੂੰ ਬਹੁਤ ਸਵਾਦ ਬਣਾਉਂਦੀ ਐ। ਵੀ ਜਦ ਹੁਣ ਡਾਕਟਰ ਆਇਆ ਵਾ, ਡਾਕਟਰ ਤੇ ਸਿੱਖ ਲਓ ਸਵਾਦ, ਡਾਕਟਰ ਨਹੀਂ ਬਣਾਉਂਦਾ।
ਹੂੰ, ਸਹੀ ਗੱਲ ਆ, ਸਿੱਖਣੀ ਚਾਹੀਦੀ ਆ।
ਫਿਰ ਸਿੱਖੋ, ਬਣਾਓ, ਫਿਰ
ਇੱਧਰ ਮੈਡਮ ਜੀ ਦੰਦ ਕੱਢਦੀ ਆ ਹੈਂ।
ਕਿਸੇ ਦੇ ਉਹਦੇ ਕੰਨੀ ਨਹੀਂ ਹੁੰਦਾ ਬੰਦਾ।
ਹਾਂ, ਇਹ ਤਾਂ ਹੈ। ਚੱਕ ਦੋ ਫੱਟੇ ਫਿਰ, ਮੈਂ ਨਿਆਣਿਆਂ ਨੂੰ ਮਿਲਾ ਦੇਵਾਂ ਇੱਕ ਵਾਰੀ। ਹੈਂ।
ਫੱਟੇ ਨਹੀਂ ਚੱਕ ਹੁੰਦੇ ਇਹਦੇ ਗੱਲੇ, ਹੌਲੀ ਹੌਲੀ ਵਾਲਾ ਕੰਮ ਆ, ਉਂਗਲੀਆਂ ਨਹੀਂ ਤੰਗ ਹੁੰਦਾ।
ਹੂੰ। ਅੱਛਾ,
ਇਹ ਸਾਡੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।
ਆਹ ਕਿਆ ਹੁੰਦਾ ਬਾਈ?
ਇਹ ਨਵਾਂ ਫੋਨ ਮਿਲ ਗਿਆ ਨਾ, ਚੋਰ ਬਾਜ਼ੀਆਂ ਮਾਰਦਾ। ਸਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਸਾਰਿਆਂ ਨੂੰ ਇੱਕ ਵਾਰ
ਗਾਹੇ ਪਾ ਲਿਆ ਇਹਨਾਂ ਨੇ ਤਾਂ।
ਆ ਦੇਖੋ ਮੇਰਾ ਨਵਾਂ ਫੋਨ,
ਹਾਂ, ਮੂਸੇ ਵਾਲਾ ਵੀ ਲੱਗਿਆ ਵਾ ਹਨਾ।
ਪੁਰਾਣਾ ਫੋਨ ਤਾਂ ਮੇਰਾ ਹਾਲਾ।
ਚਲੋ ਠੀਕ ਆ ਵੇ, ਖੇਲੋ ਤੁਸੀਂ ਹਨਾ, ਰੌਲਾ ਨਹੀਂ ਪਾਉਣਾ। ਲਓ ਜੀ, ਇਹਦਾ ਡਾਕਟਰ ਘੁਲਾਟੀ ਸਾਹਿਬ ਫੇਰ ਆ ਕੇ ਕਮਿੰਗ ਸੂਨ ਹੋ ਗਿਆ।
ਡਾਕਟਰ ਸਾਹਿਬ, ਇਹਦੇ ਵਿੱਚ ਪਾਉਣਾ ਕਿਆ ਕਿਆ ਹੈ ਫਿਰ ਤੁਸੀਂ ਹੁਣ?
ਇਹਦੇ ਵਿੱਚ ਜਿਹੜੇ ਚਟਨੀ ਦੇ ਮਸਾਲੇ ਹੁੰਦੇ ਆ, ਜੋ ਮਰਜ਼ੀ ਪਾ ਲੈ, ਤੇਰੀ ਜੇਬ ਆ।
ਅੱਛਾ ਜੀ।
ਤੈਂ ਆਪਣੀ ਜੇਬ ਦੇਖਣੀ ਵੀ ਤੇਰੀ ਜੇਬ 'ਚ ਕਿੰਨਾ ਕੁ ਦਮ ਆ।
ਨਹੀਂ, ਨਾਲੇ ਪਹਿਲਾਂ ਤਾਂ ਕਹਿੰਦੇ ਹੁੰਦੇ ਆਪਣੀ ਜੀਭ ਦੇਖਣੀ ਹੈ।
ਹਾਂ, ਜੀਭ ਸਵਾਦ ਦੀ ਆ, ਜੇਬ ਸੋ ਕਰਨੇ ਨੂੰ ਖਰਚਾ ਕਰਨੇ ਨੂੰ, ਜਿੰਨਾ ਤੇਰੀ ਜੇਬ 'ਚ ਖਰਚਾ ਤੂੰ ਉਹ ਹਿਸਾਬ ਨਾਲ ਸਮਾਨ ਪਾਉਣਾ।
ਹਾਂ, ਖਰਚਾ ਕਰਨੇ ਨੂੰ।
ਤੈਂ ਦਾਖਾਂ ਪਾ ਲਾ, ਬਦਾਮ ਪਾ ਲਾ, ਕਾਜੂ ਪਾ ਲਾ, ਜੋ ਮਰਜ਼ੀ ਪਾਈ ਜਾ।
ਓਕੇ। ਅੱਛਾ ਅੱਛਾ, ਰਾਜੂ ਤਾਂ ਫੜ ਲਾਂਗੇ, ਬੁਲਾ ਲਾਂਗੇ ਫੋਨ ਕਰਕੇ ਰਾਜੂ ਨੂੰ ਤਾਂ।
ਦਿਮਾਗ 'ਚ ਪਾ ਲਾ, ਦਿਮਾਗ ਤੇਜ਼ ਹੋਊ ਹੋਰ ਖੋਪੜਾ।
ਹਾਂ, ਜਿਹੜਾ ਮਰਜ਼ੀ ਚੀਜ਼ ਪਾਈ ਜਾ ਇਹਦੇ 'ਚ, ਇਹਨੇ ਜਵਾਬ ਨਹੀਂ ਦੇਣਾ, ਜੋ ਮਰਜ਼ੀ ਘੇਰੀ ਜਾ।
ਠੀਕ, ਓਕੇ।
ਆਹੀ ਕੰਮ ਔਖਾ ਹੈ ਜਿਹੜਾ ਹੌਲੀ ਹੌਲੀ ਕਰਨਾ ਪੈਂਦਾ। ਬਾਊ ਤੇ ਬਾਅਦ ਤਾਂ ਫਿਰ ਤਾਂ ਟਾਈਮ 'ਚ।
ਖਾਣੀ ਉਹ ਸੌਖੀ ਆ ਬਸ ਕਹਿ ਹੈਂ।
ਹਾਂ, ਖਾਣੇ ਨੂੰ ਤਾਂ ਮਿੰਟਾਂ 'ਚ ਕਹਿਣਾ ਚਮਚਾ ਇੱਕ ਹੋਰ ਪਾਈ। ਉਹ ਕਹੂੰ, ਜੇ ਤੂੰ ਕਹੂੰਗਾ ਨਾ ਚਮਚਾ ਹੋਰ ਪਾਈ, ਤੇਰੇ ਘਰ ਵਾਲੀ ਰੋਟੀ ਬਣਾਉਂਦੀ ਹੋਊਗੀ, ਉਹ ਕਹੂੰਗੀ ਰੁਕ ਜਾ ਇੱਕ ਮਿੰਟ, ਤੂੰ ਕਹਿਣਾ ਪਹਿਲਾਂ ਛੇਤੀ ਦੇ ਕੇ ਮੈਨੂੰ ਚਟਣੀ ਦੇ ਦੇ, ਮੇਰਾ ਸਵਾਦ ਖਰਾਬ ਹੁੰਦਾ।
ਬਸ। ਹੂੰ ਹੂੰ ਅੱਛਾ, ਇੰਨੀ ਸਵਾਦ ਬਣਾਉਂਦੇ ਆ।
ਹਾਂ,
ਲਓ ਜੀ, ਡਾਕਟਰ ਮਸ਼ਹੂਰ ਗੁਲਾਟੀ ਬਣਾਉਣਗੇ ਚਟਣੀ, ਦੇਖਦੇ ਆ ਫਿਰ ਹੁਣ ਕਿਆ ਰੰਗ ਲਾਉਂਦੇ ਆ।
ਲਾਵਾਂਗੇ,
ਲੱਲੜ ਲਾਉਂਗੇ ਕਿ ਰੰਗ ਲਾਉਂਗੇ?
ਰੰਗ ਵੀ ਲਾ ਦਾਂਗੇ, ਲੱਲੜ ਵੀ ਲਾ ਦਾਂਗੇ, ਜੋ ਤੂੰ ਕਹੂੰ ਉਹੀ ਲਾ ਦਾਂਗੇ।
ਚਲੋ ਠੀਕ ਹੈ। ਲਓ ਜੀ, ਕੱਦੂਕਸ ਕਰ ਰਹੇ ਆ ਡਾਕਟਰ ਗੁਲਾਟੀ। ਮੈਂ ਸੋਚਿਆ ਮੈਂ ਥੋੜ੍ਹਾ ਜਿਹਾ ਖਾ ਕੇ ਮੂੰਹ 'ਚ ਪਾਣੀ।
ਆ ਦੇਖੋ ਜੀ, ਮੈਂ ਖਾਧੀ ਦੀ ਕੱਲ ਅੰਬੀ ਵਾਲੀ ਸਾਰੀ ਅੱਧੀ ਅੰਬੀ।
ਅੰਬੀਆਂ ਪੱਕਣ ਲੱਗ ਗਈਆਂ, ਖੱਟ ਮਿੱਠੀਆਂ ਹੋ ਗਈਆਂ।
ਮੈਂ ਖਾਧੀ ਦੀ ਪਾਪਾ ਕਰ ਲੈ ਅੱਧੀ।
ਅੰਸ਼ੂ ਉੱਥੇ ਰੱਖ।
ਲਓ ਜੀ, ਡਾਕਟਰ ਗੁਲਾਟੀ ਦੀ ਸੀਟ ਚੇਂਜ ਹੋ ਗਈ। ਚਾਰ ਅੰਬੀਆਂ ਕੱਦੂਕਸ ਕਰਕੇ ਥੱਕ ਗਏ।
ਚਾਰ ਅੰਬੀਆਂ ਨਹੀਂ, ਗਲਾਟਰ ਲਾਟੀ ਨੇ ਦੱਸਿਆ ਵੀ ਇਦਾਂ ਕਰਕੇ ਦਿਓ ਮੈਨੂੰ, ਆਈਡੀਆ ਦਿੱਤਾ, ਮੈਂ ਹੁਣ ਬਣਾ ਕੇ ਦਿਖਾਊਂਗਾ ਤੁਹਾਨੂੰ, ਕੱਦੂਕਸ ਕਰੋ।
ਅੱਛਾ, ਆਈਡੀਆ ਦਿੱਤਾ। ਅੱਛਾ, ਲਓ ਜੀ, ਹੁਣ ਇੱਧਰ ਮੈਡਮ ਲੱਗੀ ਵੀ ਹੁਣ ਕੱਦੂਕਸ ਕਰਨ। ਉਹ ਦੇਖ ਕਿਵੇਂ ਭਗਾ ਭਗਾ ਮਾਰਦੀ ਆ।
ਇਸ ਦੀ ਹੱਥ ਇੱਥੇ ਕਿਆ ਕਰਨੀ।
ਡਾਕਟਰ ਘਲਾਟੀ ਨੂੰ ਬੜੇ ਭੱਜ ਕੇ ਪੈਂਦੇ
ਡਾਕਟਰ ਗੁਲਾਟੀ ਬਣੂ ਮੈਂ ਪੈਣਾ ਸੀ ਭੱਜ ਕੇ, ਸਾਨੂੰ ਕੰਮ ਲਾਤਾ, ਆਪ ਉੱਠ ਕੇ ਪਰੇ ਹੋ ਗਏ।
ਆਵੇ।
ਪਿਛਲੀ ਵਾਰ ਡੈਡੀ ਜਿਹੜੀ ਮੈਂ ਬਣਾ ਕੇ ਚਟਣੀ ਕਿੰਨੀ ਸਵਾਦ ਸੀ, ਡੱਬੇ ਦੇ ਡੱਬੇ ਚੱਕ ਤੇ ਨਿਆਣੇ ਦਾ ਫਿਰ ਨਿਕਲਿਆ ਫੋੜੇ, ਫਿਰ ਰਾਟ ਪਾਵੇ ਫਿਰੇ।
ਫਿਰ ਤੁਸੀਂ ਹੋਰ ਕਿਆ ਭੱਦਰਕਾਰਾ ਕਰਨਾ ਤਾ,
ਹੁਣ ਇਹਦੇ ਚ ਨਾ ਆਪਾਂ ਨੂੰ ਗੁੜ ਲਿਆਉਣਾ ਪੈਣਾ ਜਾਂ ਸ਼ੱਕਰ।
ਚੀਨੀ ਉਹ ਪਾ ਦਿਓ।
ਨਹੀਂ ਯਾਰ, ਚੀਨੀ ਗੱਲ ਉਹ ਗੱਲ ਨਹੀਂ ਬਣਨੀ।
ਚੀਨੀ ਨਾਲ ਸ਼ੱਕਰ ਠੀਕ ਆ, ਅੱਧਾ ਕਿਲੋ ਲਿਆਓ ਹਨਾ।
ਚੱਲ
ਚਲੋ ਜੀ। ਉਹ ਜੀ ਕੱਦੂਕਸ ਗੱਲ ਨਹੀਂ ਬਣੀ, ਹੁਣ ਕਹਿੰਦੇ ਐਂ ਕਰਨੀ ਆ ਅਸੀਂ ਚਾਕੂ ਗੱਲ ਬਰੀਕ ਬਰੀਕ ਕੱਟਣੀ ਆ।
ਦੋ ਤਰ੍ਹਾਂ ਦੀ ਬਣਾਉਣੀ ਆ ਮਿਕਸ।
ਅੱਛਾ, ਮਿਕਸ ਬਣਾਉਣੀ ਆ ਇਹ,
ਇੱਕ ਮੁਰੱਬਾ, ਇੱਕ ਕੱਦੂਕਸ ਹੈ।
ਇੱਕ ਅੰਬ ਦਾ ਮੁਰੱਬਾ ਤੇ ਇੱਕ ਕੱਦੂਕਸ। ਇਹ ਸਕੀਮ ਕਿੱਥੋਂ ਆਈ ਤੁਹਾਨੂੰ?
ਕਿਉਂ, ਸਾਨੂੰ ਸਾਰਾ ਪਤਾ ਕਿੱਥੋਂ ਤੋਂ ਆਈ, ਪਤਾ ਨਹੀਂ ਜਿਹੜੀ ਜਿੱਧਰ ਮਰਜ਼ੀ ਬਣਾ ਲੈ,
ਅਸੀਂ ਪਿਛਲੀ ਵਾਰ ਏਦਾਂ ਹੀ ਪਾਈ ਤੀ, ਅਸੀਂ ਏਦਾਂ ਲੰਬੀ
ਅੱਛਾ
ਜਿੱਦਾਂ ਮਰਜ਼ੀ ਬਣਾ ਲੈ,
ਏਦਾਂ ਕੱਟ ਕੇ ਪਿਆਜ਼ ਪਿਊਜ ਪਾ ਕੇ ਬਣਾਈ ਤੀ, ਉਹ ਵੀ ਬੜੀ ਸਵਾਦ ਬਣੀ ਤੀ।
ਅੱਛਾ,
ਉਹ ਥੋੜਾ ਟਾਈਮ ਰਹਿੰਦੀ।
ਉਹ ਤਾਂ ਵੈਸੇ ਹੀ ਬਣਾਈ ਦੀ ਸੀ ਖਾਣੇ ਨੂੰ, ਚੈੱਕ ਕਰੀ ਤੀ ਸੈਂਪਲ ਬਣਾ ਕੇ ਵੀ ਕਿਹੋ ਜੀ ਹੈ।
ਚਲੋ ਫਿਰ ਬਣਾਓ, ਦੇਖਦੇ ਹਾਂ ਫਿਰ ਕਿਆ ਕਰਦੇ ਹਾਂ। ਲਓ ਜੀ, ਦੋ ਤਰ੍ਹਾਂ ਦਾ ਕੱਦੂਕਸ ਕਰ ਲਿਆ, ਵਿੱਚੇ ਕੱਦੂਕਸ ਕਰ ਲਿਆ, ਵਿੱਚੇ ਚਾਕੂ ਨਾਲ ਬਰੀਕ ਬਰੀਕ ਕਤਲੀਆਂ ਕੱਟਤੀਆਂ। ਇਹ ਆਪਣਾ ਰੈਡੀ ਆ। ਹੁਣ ਬਾਕੀ ਦਾ ਪ੍ਰੋਸੈਸ ਡਾਕਟਰ ਘੁਲਾਟੀ ਸਾਹਿਬ ਕਰਨਗੇ।
ਹੁਣ ਆਪਾਂ ਲੱਗੇ ਕੜਾਹੀ ਤਰਨ
ਤਾਰਨ ਲੱਗੇ ਕਿ ਚੜਾਉਣ ਲੱਗੇ?
ਤਾੜਨਾ ਚਾੜਨਾ
ਬਸ ਠੀਕ ਹੈ, ਚਾੜ ਦਿਓ ਫਿਰ।
ਤੇ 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 ਕੜਾਹੀ ਚੜਨ ਲੱਗੇ ਆ ਗੈਸ ਉੱਪਰ।
ਚਲੋ ਜੀ, ਲਓ ਜੀ, ਚੜ੍ਹਾਤੀ ਕੜਾਹੀ ਗੈਸ 'ਤੇ। ਤੇ ਹੁਣ ਇਹ ਜਿਹੜਾ ਹੋ ਰਿਹਾ, ਇਹ ਕਿਆ ਪ੍ਰੋਸੈਸ ਹੈ ਇਹਦਾ? ਪਾਣੀ ਸੁਕਾਉਣਾ ਪਹਿਲਾਂ?
ਇਹਦਾ ਪਾਣੀ ਸੁਕਾ ਰਹੇ ਪਹਿਲਾਂ।
ਕਿੰਨੀ ਦੇਰ ਲੱਗੂਗੀ ਪਾਣੀ ਸੁਕਾਉਣ ਨੂੰ?
ਹਾਂ, ਲੱਗ ਜਾਣਾ ਅੱਧਾ ਘੰਟਾ, ਘੰਟਾ।
ਲਓ ਜੀ, ਅੱਧੇ ਘੰਟੇ ਬਾਅਦ ਮਿਲਦੇ ਹਾਂ, ਹੁਣ ਪਾਣੀ ਸੁੱਕ ਜਵੇ ਇਹਦਾ। ਤੇ ਆਹ ਮਸਾਲਾ ਜਿਹੜਾ ਇਹਦੇ ਵਿੱਚ ਪਾਉਣਾ ਹੈ, ਆਹ ਦੇਖ ਲਓ, ਇਹਦੇ ਵਿੱਚ ਸਾਰੇ ਮਸਾਲੇ ਆ, ਰਾਈ, ਜੀਰਾ, ਸੌਂਫ, ਕਲੌਂਜੀ ਵਗੈਰਾ ਵਗੈਰਾ।
ਇਹ ਉੱਤਰਾਖੰਡ ਤੋਂ ਆਉਂਦਾ ਸਪੈਸ਼ਲ।
ਇਹ ਇੱਦਾਂ ਦੀ ਪੁੜੀ 'ਚ ਆਇਆ, ਇਹਦੀ ਉੱਪਰ ਵਾਲੀ ਪੁੜੀ ਤਾਂ ਹੈ ਨਹੀਂ ਕਿ ਇੱਦਾਂ ਹੀ ਆਉਂਦਾ ਇਹ?
ਨਾ, ਪੁੜੀ ਡੱਬੀ ਦੀ, ਇਹ ਡੱਬੀ ਇਹਨਾਂ ਨੇ ਕਿਤੇ ਗੇਰਤੀ।
ਅੱਛਾ, ਗੇਰਤੀ। ਇਹ ਉੱਤਰਾਖੰਡ ਤੋਂ ਲਿਆਂਦਾ ਵਾ ਜੀ ਅਚਾਰ ਦਾ ਮਸਾਲਾ, ਚਟਣੀ ਦਾ ਮਸਾਲਾ ਸਪੈਸ਼ਲ। ਤੇ ਹੁਣ ਟਾਈਮ ਲੱਗੂਗਾ ਇਹਨੂੰ, ਹੈ ਨਾ?
ਹੂੰ।
ਚਲੋ ਜੀ, ਇਹਦਾ ਪਾਣੀ ਸੁੱਕ ਜਾਵੇ, ਫਿਰ ਮਿਲਦੇ ਹਾਂ ਜੀ। ਝੱਸ ਹੋ ਗਈ ਐਨ, ਪਾਣੀ ਪੂਣੀ ਸੋਖਤਾ, ਤੇਲ ਤੂਲ ਪਾ ਲਿਆ ਇਹਦੇ 'ਚ। ਤੇ ਹੁਣ ਕਿਆ ਪੈਣਾ ਇਹਦੇ 'ਚ?
ਚੀਨੀ, ਮਸਾਲੇ।
ਪਾਓ ਜੀ ਫਿਰ,
ਜੱਸੀ ਪਾ ਚੀਨੀ, ਕਿੰਨੀ ਪਾਉਣੀ ਆ? ਜਾ ਇੱਧਰ ਨੂੰ ਸੁੱਟ ਤੇ ਮੈਂ ਰਲਾਵਾਂ।
ਪਾਓ ਪਾਓ ਫਟਾਫਟ।
ਤੂੰ ਇੱਧਰ ਆ ਤੂੰ।
ਮੈਂ ਤਾਂ ਇੱਥੇ ਖੜ੍ਹ ਜਾਣਾ, ਮੇਰਾ ਕੋਈ ਚੱਕਰ ਨਹੀਂ।
ਛੱਡ ਦੇ ਬਸ।
ਲਓ ਜੀ, ਚੀਨੀ ਪਾਤੀ, ਰਲਾ ਦਿਓ ਇਹਨੂੰ। ਲਓ ਜੀ, ਚੀਨੀ ਰਲ ਗਈ।
ਮਸਾਲਾ ਸੁੱਟ ਜੱਸੀ।
ਮਸਾਲੇ ਸਿੱਟੋ ਬਾਈ।
ਘੱਟ ਕਰ ਗੈਸ, ਛੱਡ ਦੇ।
ਆਹ ਲਓ ਜੀ, ਆਹ ਪਾਤਾ ਮਸਾਲਾ।
ਹੋਰ ਪਾ।
ਚੱਲ ਮਸਾਲਾ ਵੀ ਰਲਾ ਦਿਓ ਹੁਣ।
ਦੂਈ ਮਿਰਚ ਦੇ ਥੋੜੀ ਜਿਹੀ।
ਕਿਹੜੀ ਲਾਲ?
ਲਾਲ ਪਾਉਣੀ ਹੈ ਜੱਸੀ?
ਪਾ ਲਓ ਥੋੜੀ ਜੀ।
ਪਾ ਲਾ ਲਿਆ, ਛੱਡ।
ਪਾਓ ਫਿਰ, ਪਾਓ, ਕਿਆ ਕਿਆ ਪਾਉਣਾ।
ਇੱਧਰ ਪਈ ਆ ਉਹ, ਆਹ ਖੋਲ ਲਓ।
ਲਓ ਜੀ, ਮਸਾਲਾ ਰਲਾਤਾ ਜੀ, ਲਾਲ ਮਿਰਚ ਪਾਤੀ, ਰਲਾਤੀ।
ਬਸ ਬਸ।
ਹੁਣ ਇਹ ਬਣ ਕੇ ਤਿਆਰ ਹੋ ਜਾਣੀ 10 ਮਿੰਟ ਤੱਕ, ਫਿਰ ਇਹਨੂੰ ਚੈੱਕ ਕਰਾਂਗੇ। ਲਓ ਜੀ, ਚਟਣੀ ਦੱਸੋ ਕਿਵੇਂ ਬਣੀ ਆ ਫਿਰ ਰੰਗ ਰੂਪ ਵੱਲੋਂ ਹੈ। ਤੇ ਹੁਣ ਥੋੜ੍ਹਾ ਜਿਹਾ ਖਾ ਕੇ ਵੀ ਚੈੱਕ ਕਰ ਲਈਏ ਕਿਵੇਂ ਦੀ ਬਣੀ ਆ, ਤਾਂ ਹੀ ਪਤਾ ਚੱਲੂਗਾ। ਆਹ ਦੇਖੋ ਜੀ, ਗਿਰ ਗਈ ਥੱਲੇ, ਕੋਈ ਨਹੀਂ, ਗਿਰ ਜਾਂਦੀ ਹੈ। ਜੰਮੀ
ਨਾ ਜੰਮੀ।
ਸੁਪਰ। ਲਓ ਜੀ, ਚਟਣੀ ਬਣ ਗਈ ਤੇ ਮੈਂ ਚੈੱਕ ਵੀ ਕਰੀ, ਬੜੀ ਟੇਸਟੀ ਬਣੀ ਆ, ਖੱਟ ਮਿੱਠੀ ਚਟਪਟੀ। ਤੇ ਜੇ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।